ਜਿਹੜਾ ਹੈ ਇੱਕ ਤੁਹਾਡਾ ਨਾਮ ਪਰ ਬਾਗੀਆਂ ਚ ਆ ਰਹੇ ਆ ਕੋਈ ਬਾਗੀ ਨਹੀਂ ਸਾਰੇ ਗੁਰੂ ਨਾਲ ਜੁੜੇ ਹੋਏ ਆ ਛੁੱਚੇ ਪਾਸ਼ਾ ਦੇ ਨਾਲ ਜੁੜੇ ਹੋਏ ਆ ਸਾਡੇ ਮਨ ਚ ਭਾਵਨਾ ਸੀ ਕਿ ਅਸੀਂ ਗਲਤੀਆਂ ਕੀਤੀਆਂ ਨੇ ਗਲਤੀਆਂ ਹੋਈਆਂ ਨੇ ਉਹਦੀ ਜਾ ਕੇ ਗੁਰੂ ਅੱਗੇ ਛੁੱਚੇ ਪਾਸ਼ਾ ਅਗੇ ਪ੍ਰਾਰਥਨਾ ਕਰੀ ਮਾਫੀ ਮੰਗੀ ਉਹ ਅੱਜ ਮਾਫੀ ਮੰਗੀ ਗਈ ਆ ਸਾਰਾ ਬੋਝ ਲੈ ਗਿਆ ਗੁਰੂ ਅਕੀਰ ਅਰਦਾਸ ਰੱਖਦੇ ਆ ਕਿ ਛੁੱਚੇ ਪਾਸ਼ਾ ਸਾਨੂੰ ਐਸੀ ਹੁਟ ਹਿੰਮਤ ਦੇਵੇ ਤਾਕਤ ਦੇਵੇ ਅਸੀਂ ਹੌਸਲੇ ਨਾਲ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋ ਗਏ ਜਿਹਦੇ ਨਾਲ ਜਰਾ ਤੁਹਾਡੇ ਮੰਨਦੇ ਤੇ ਬੋਲਿਆ ਉਹ ਲੈ ਜੀ ਜਿਹੜਾ ਸਲਾਬਤਪੁਰੇ ਦੀ ਘਟਨਾ ਤੁਸੀਂ ਕਹਿ ਰਹੇ ਹੋ ਸਭ ਤੋਂ ਪਹਿਲੀ ਤੁਹਾਡੀ ਜਿਹੜੀ ਮਾਫੀ ਦਿੱਤੇ ਤੇ ਮੰਗ ਰਹੇ ਹੋ ਨਾ ਕਿ ਜਦੋਂ ਪਰਚਾ ਖਰਜ ਹੋਇਆ ਉਦੋਂ ਤੁਸੀਂ ਲੋਕਾਂ ਦੀ ਸਹਿਮਤੀ ਜਿਤਾਈ ਸੀ ਪਰਚਾ ਜਿਹੜਾ ਖਰਜ ਹੋਇਆ ਜਦੋਂ 2012 ਚ ਪਰਚਾ ਅਕਾਲੀ ਦਲ ਵੱਲੋਂ ਕੈਨਸਲ ਕੀਤਾ ਗਿਆ ਸੀ ਸਲਾਬਤਪੁਰੇ ਦੇ ਵਿੱਚ ਮੈਂ ਕਦੇ ਕੋਈ ਚ ਸ਼ਾਮ ਨਹੀਂ ਹੋਇਆ ਕਦੇ ਵੀ ਉਸ ਪਾਰਟੀ ਦਾ ਅਕਾਲੀ ਦਲ ਦਾ ਮੈਂ ਸਾਰੇ ਪਾਰਟੀ ਸੀ ਦਾ ਉਸੇ ਗੱਲ ਦੀ ਮਾਫੀ ਮੰਗਣਾ ਹੈ ਜੀ ਉਹ ਅਸੀਂ ਉਦੋਂ ਬੋਲੇ ਹੁੰਦੇ ਉਹ ਜੋ ਕੀਤਾ ਹੁੰਦਾ ਫੇਰ ਤਾਂ ਆਉਣ ਦੀ ਲੋੜ ਹੀ ਨਹੀਂ ਸੀ ਅਸੀਂ ਇਸੇ ਗੱਲ ਦੀ ਮਾਫੀ ਮੰਗ ਰਹੇ ਹਾਂ ਕਿ ਅਸੀਂ ਸਰਕਾਰ ਦਾ 파ਟ ਸੀ ਪਰ ਅਸੀਂ ਉਦੋਂ ਬੋਲੇ ਨਹੀਂ ਚੁੱਪ ਰਹੇ ਉਸ ਗੱਲ ਦੀ ਗੁਰੂ ਅਕੇ ਮਾਫੀ ਕੀ ਅੰਦੀ ਦਿੱਤੀ ਹੈਗੀ ਇਕ ਲਈ ਅੱਗੇ ਉਹ ਫੇਰ ਬਾਅਦ ਚ ਗੇ ਜਿਵੇਂ ਸੈਨੂ ਮੁਲਾਕਾਤ ਅੱਜ ਜਿਹੜੀ ਸਿੰਘ ਸਾਹਿਬ ਨਾਲ ਮੁਲਾਕਾਤ ਵੀ ਹੋਈ ਹੈ ਉਹਨਾਂ ਕੋਲ ਜਾ ਕੇ ਹੱਥ ਛੋੜ ਕੇ ਐਪਲੀਕੇਸ਼ਨ ਦਿੱਤੀ ਹੈ ਉਹਨਾਂ ਕਿ ਜੋ ਵੀ ਸਾਡੀ ਸਜ਼ਾ ਬਣਦੀ ਹੈ ਜੋ ਤੁਸੀਂ ਠੀਕ ਮੰਨਦੇ ਦੇਖੋ ਮੁੱਦੇ ਸੁਣ ਸੁਣਨ ਸਾਨੂੰ ਪਤਾ ਹੈ ਮੇਰੇ ਕਹਾਂ ਦੀ ਲੋੜ ਨਹੀਂ ਉਹ ਜਿਹੜੇ ਸਿੰਘ ਸਾਹਿਬ ਨੂੰ ਨਾ ਸਿੰਘ ਸਾਹਿਬ ਦੱਸੇ ਐਪਲੀਕੇਸ਼ਨ ਦਿੱਤੀ ਸੀ ਮੇ ਸੈਣੀ ਜੀ ਡੀਜੀਪੀ ਹੋਣ ਦੇ ਨਾਲ ਕਿਉਂਕਿ ਕਾਫੀ ਦੇ ਡੀਜੀਪੀ ਰਹੇ ਜਦੋਂ ਵੀ ਉਸ ਵੇਲੇ ਵਜ਼ਾਰਤ ਸੀਗੇ ਉਹ ਕੈਬਨਿਟ ਦੀ ਮੀਟਿੰਗ ਦਾ ਪਾਰਟ ਰਹੇ ਉਸ ਤੋਂ ਬਿਨਾ ਨਹੀਂ ਉਹ ਹੋ ਸਕਦਾ ਮੈਂ ਤਾਂ ਸ਼ੋਰਟਕਟ ਤੇ ਮਗਾਦੀ ਗੱਲ ਵੀ ਅਸੀਂ ਉਦੋਂ ਨਹੀਂ ਬੋਲੇ ਹਾਂ ਉਹ ਸਾਡੀ ਗਲਤੀ ਸੀ ਉਸ ਗੱਲ ਦੀ ਮਾਫੀ ਅੱਜ ਹੀ ਲੈਣ ਆਇਆ ਜਕੜਾ ਸਾਹਿਬ ਤੁਹਾਡੀ ਦੇ ਚੰਦੂ ਮਾਜਰਾ ਸਾਹਿਬ ਦੀ ਕੱਟ ਤੋਂ ਵੀ ਉਸ ਤਰੀਕੇ ਨਾਲ ਜਦੋਂ ਤੁਸੀਂ ਤੁਸੀਂ ਸੋਚਦੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚੰਦੂ ਮਾਜਰਾ ਸਾਹੀ ਨਹੀਂ ਮੈਂ ਕਦੇ ਕਿਸੇ ਨਾ ਜ਼ਿੰਦਗੀ ਚ ਖੁੰਦ ਕੇ ਰੱਖੀ ਕਦੇ ਦੇਖਿਆ ਤੁਸੀਂ ਇੱਕ ਬੰਦੇ ਦਾ ਦੱਸ ਦੋ ਮੈਂ ਕਦੇ ਜ਼ਿੰਦਗੀ ਚ ਆਪਣਾ ਟੈਂਪਰ ਰੋਜ਼ ਨਹੀਂ ਕੀਤਾ ਕਦੇ ਕਿਸੇ ਨਾਲ ਖੁੰਦ ਕੇ ਰੱਖੀ ਬਖਸ਼ਿਸ਼ ਗੁਰੂ ਮਹਾਰਾਜ ਨੇ ਏਡੀ ਕੀਤੀ ਹੋਈ ਹੈ ਸੱਚੇ ਪਾਤਸ਼ਾਹ ਨੇ ਏਡੀ ਉਹਦੀ ਬਖਸ਼ ਕੀਤੀ ਹੈ ਜਿਹੜਾ ਮੈਂ ਸੁਫਨੇਤ ਵੀ ਨਹੀਂ ਸੋ ਸਕਦਾ ਜਿਹੜਾ ਬੰਦਾ ਸੁਫਨਾ ਵੀ ਨਹੀਂ ਲੈ ਸਕਦਾ ਜਿਹੜੀ ਚੀਜ਼ ਪ੍ਰਮਾਤਮਾ ਉਹ ਵੀ ਦੇ ਦਵੇ ਫੇਰ ਵੀ ਕਿਸੇ ਨਾਲ ਆਪਾਂ ਖੁੰਦ ਕਰੀਏ ਕਿਸੇ ਨਾਲ ਹੋਰ ਰੱਖੀਏ ਮੇਰੀ ਕਿਸੇ ਨਾਲ ਖੁੰਦ ਨਹੀਂ ਸਾਸੂ ਵੀਰ ਸੇ ਬਾਦਨਾਮੀ ਮੇਰੀ ਖੁੰਦ ਕਰਨੀ ਹੋਰ ਕਿਸੇ ਨਾਲ ਵੀ ਖੁੰਦ ਕਰਨੀ ਸਾਰੇ ਇਹ ਗੁਰੂ ਆਦਿ ਬਖਸ਼ਾ ਨੇ ਕਿ ਇੱਥੇ ਫਿਰਦੇ ਆ ਤੁਹਾਡੇ ਕੋਲ ਆਏ ਆ ਤੇ ਜੇ ਗੁਰੂ ਬਖਸ਼ ਸਿੰਘ ਨਾ ਹੋਏ ਮੇਰੇ ਬਰਗੇ ਬੰਦੇ ਸੋ ਸਾਂਝੀ ਨਹੀਂ ਰਹਾਉਂਦਾ ਯਾਨੀ ਹਰਪ੍ਰੀਤ ਸਿੰਘ ਜਿਹੜੇ ਨੇ ਕਿਉਂ ਬਿਲਿੰਗ ਨਹੀਂ ਐ ਇਸ ਲਈ ਪੰਜਾਬ ਪੰਧਾਰ ਤੋਂ ਹੁੰਦੇ ਨਾ ਦੇਖੋ ਉਹਨੂੰ ਸਵਾਲ ਉਹਨਾਂ ਦਾ ਪੁੱਛਦੇ ਨੇ ਪਰ ਉਹਨਾਂ ਨੇ ਕਿਹਾ ਤੁਹਾਡੇ ਵੱਲੋਂ ਵੀ ਪੇਸ਼ਕਸ਼ ਕੀਤੀ ਹੈ ਮੇਰੇ ਕੋਲ ਕੋਈ ਨਹੀਂ ਨਾਮ ਆਇਆ ਵੀ ਇਹ ਤੁਹਾਡੇ ਕੋਲ ਆਇਆ ਹੁਣ ਮੇਰੇ ਕੋਲ ਤਾਂ ਆਇਆ ਨਹੀਂ ਨਾ ਮੈਨੂੰ ਪਤਾ ਉਸ ਗੱਲ ਅਸੀਂ ਕਿਵੇਂ ਦਾ ਪ੍ਰਧਾਨ ਚਾਹੁੰਦੇ ਹਾਂ ਦੇਖੋ ਪ੍ਰਧਾਨ ਕਿਵੇਂ ਦਾ ਚਾਹੁੰਦੇ ਇਹ ਤਾਂ ਬਾਬੇ ਨਾਨਕ ਨੇ ਆਪੇ ਸਾਨੂੰ ਕੋਈ ਨਾ ਕੋਈ ਲੱਭ ਦੇਣਾ ਜੀ ਜਿਹੜਾ ਕੋਈ ਲੱਣਾ ਉਹ ਬਾਬੇ ਨਾਨਕ ਨੇ ਲਾਇਆ ਪਿਆ ਹੈ ਨਾ ਤੁਹਾਡੇ ਕਾਇਤੇ ਲੱਗਣਾ ਨਾ ਮੇਰੇ ਕਾਇਤੇ ਇੱਕ ਪਰ ਮੇਰੇ ਪ੍ਰਧਾਨ ਨੇ ਕਹਿੰਦੇ ਮੈਂ ਕਿਸੇ ਚੀਜ਼ ਦਾ ਵੀ ਉਹ ਜੋ ਹੋਇਆ ਜਦੋਂ ਬਾਦਲ ਸਾਹਿਬ ਨੇ ਮੈਨੂੰ ਮੰਤਰੀ ਬਣਾਇਆ ਉਦੋਂ ਵੀ ਮੈਂ ਮੰਤਰੀ ਬਣਦੇ ਹੋਣੀ ਸੀਗਾ ਮੈਂ ਤਾਂ ਗੁਰੂ ਦੇ ਚਰਨਾਂ ਚ ਰਹਿਣ ਵਾਲਾ ਇਨਸਾਨ ਹਾਂ ਜਿੱਥੇ ਪਹੁੰਚਿਆ ਉਹ ਵੀ ਬਹੁਤ ਵੱਡੀ ਗੱਲ ਹੈ ਮੇਰੇ ਲਈ ਤਾਂ ਮੈਂ ਤੁਹਾਨੂੰ ਦੱਸਿਆ ਮੇਰੇ ਵੱਲ ਕੋਈ ਸਾਝੀ ਵੀ ਨਹੀਂ ਰਹਾਂ ਹਾਂ ਕਿੰਨੇ ਕਿਹੜੇ ਕੰਮ ਕਰਨਾ ਕਿੰਨਾ ਆਵਾਜ਼ ਉੱਠੀ ਹੈ ਜੀ ਵੀ ਜਿਹੜੇ ਬਾਦਲ ਸਾਹਿਬ ਤੇ ਮਾਫੀ ਮੰਗ ਚੁੱਕੇ ਨੇ ਵੱਡੇ ਬਾਦਲ ਸਾਹਿਬ ਵੀ ਮੰਗ ਚੁੱਕੇ ਨੇ ਇਹ ਉਹਨਾਂ ਦੀ ਮਰਜ਼ੀ ਦੀ ਗੱਲ ਹੈ ਜੀ ਉਹ ਕੱਢ ਦੇਣ ਉਹ ਰੱਖ ਲੈਣ ਸਾਡੀ ਤਾਂ ਉਹਨਾਂ ਅੱਗੇ ਨਿਮਰਤਾ ਹੀ ਹੈ ਕਿ ਆਪਾਂ ਸਾਰੇ ਇਕੱਠੇ ਸਵ ਇਹ ਤਾਂ ਸਭ ਪ੍ਰਧਾਨਗੀ ਨਹੀਂ ਮੰਨਦੇ ਇਹ ਪੁੱਤਰੋ ਇਹ ਸਾਰੀਆਂ ਇਹ ਪ੍ਰਧਾਨਗੀ ਨਹੀਂ ਮੰਨਦੇ ਤੁਹਾਡਾ ਸਾਰੀਆਂ ਗੱਲਾਂ ਅੱਜ ਤੋਂ ਬਾਤ ਕਰਾਂਗੇ ਅੱਜ ਗੁਰੂ ਦੇ ਚਰਨਾਚਾਹਾਂ ਅੱਜ ਗੁਰੂ ਦੇ ਚਰਨਾਚਾਹਾਂ ਚ ਰਹਿਣ ਦਿਓ ਧੰਨਵਾਦ